ਸਭ ਤੋਂ ਪਹਿਲਾਂ ਚੰਦ ਤੇ ਮੈਂ ਪੈਰ ਰੱਖਿਆ। ਤਾਂ ਉਹਨੇ ਅਮਰੀਕਾ ਦਾ ਝੰਡਾ ਕੱਢ ਕੇ ਕਹਿੰਦਾ ਚੱਲ ਥੋੜਾ ਤੁਰ ਕੇ ਆਉਂਦੇ ਆ। ਥੋੜੀ ਜਿਹੀ ਦੂਰ ਗਿਆ, ਅਗਲੇ ਮੋੜ ਤੇ ਇੱਕ ਪੰਜਾਬੀ ਸ਼ੇਰੇ ਪੰਜਾਬ ਢਾਬਾ ਖੋਲੀ ਬੈਠਾ ਸੀ। ਉਹ ਕਹਿੰਦਾ ਬਾਊ ਜੀ ਦੱਸੋ, ਦਾਲ ਮੱਖਣੀ, ਮਟਰ ਪਨੀਰ, ਪਨੀਰ ਭੁਰਜੀ ਬਣਾ ਦਈਏ, ਕੜੀ ਪਕੌੜਾ ਵੀ ਹੈਗਾ। ਉਹ ਹੈਰਾਨ ਹੋ ਗਿਆ, ਉਹ ਕਹਿੰਦਾ ਯਾਰ ਮੈਂ ਤਾਂ ਸੋਚਦਾ ਸੀ ਮੈਂ ਆ ਪਹਿਲਾਂ, ਤੇ ਤੂੰ ਇੱਥੇ ਢਾਬਾ ਵੀ ਖੋਲੀ ਬੈਠਾ ਹੈ, ਤੇ ਤੂੰ ਇੱਧਰ ਕਿੱਧਰ? ਉਹ ਕਹਿੰਦਾ ਬਾਊ ਜੀ ਇੱਧਰ ਕਿੱਧਰ ਵਾਲੀ ਗੱਲ ਨਾ ਪੁੱਛੋ, ਕਪੂਰਥਲੇ ਦੇ ਇੱਕ ਏਜੰਟ ਨਾਲ ਵੀਹ ਲੱਖ ਰੁਪਏ ਚ ਅਮਰੀਕਾ ਲਿਜਾਣ ਦੀ ਗੱਲ ਹੋਈ ਸੀ, ਆ ਪਤਾ ਨਹੀਂ ਕਿੱਥੇ ਲਾ ਗਿਆ ਇੱਥੇ। ਸੋ ਮੈਂ ਆਪਣੀ ਫੈਮਿਲੀ ਸਮੇਤ ਮੈਂ ਮੱਥਾ ਟੇਕਣ ਚਲਾ ਗਿਆ ਗੁਰਦੁਆਰਾ ਨਾਭਾ ਸਾਹਿਬ, ਜ਼ੀਰਕਪੁਰ ਤੋਂ ਮੁੜਦੇ ਹੀ ਨਾਲ ਹੀ। ਮੈਂ ਮੱਥਾ ਟੇਕ ਕੇ ਪਰਿਕਰਮਾ ਕਰਕੇ ਮੈਂ ਬਹਿ ਗਿਆ, ਕੀਰਤਨ ਸੁਣਨ ਲੱਗ। ਤਾਂ ਉਧਰ ਦੂਜੇ ਪਾਸੇ ਮਾਵਾਂ ਭੈਣਾਂ ਬੈਠੀਆਂ ਸੀ। ਉਧਰੋਂ ਇੱਕ ਬੱਚਾ ਆਇਆ, ਛੇਵੀਂ ਚ ਪੜ੍ਹਦਾ ਸੀ ਉਹ। ਬੱਚਾ ਆ ਕੇ ਮੈਨੂੰ ਸਿੱਧਾ ਹੀ ਆ ਕੇ ਮੈਨੂੰ ਕਹਿੰਦਾ ਸਤਿ ਸ੍ਰੀ ਅਕਾਲ ਸੀਐਮ ਸਾਹਿਬ। ਮੈਂ ਕਿਹਾ ਸਤਿ ਸ੍ਰੀ ਅਕਾਲ ਬੇਟਾ। ਸੀਐਮ ਸਾਹਿਬ ਪੰਜ ਛੇ ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ। ਮੈਂ ਕਿਹਾ ਮੈਂ ਕਿਹਾ ਕਮਾਲ ਦਾ ਕੌਨਫੀਡੈਂਸ ਹੈ ਯਾਰ, ਠੰਡ ਹੈ ਕਹਿੰਦਾ, ਨਾਨਕੇ ਆਏ ਹੋਏ ਆ। ਮੈਂ ਕਿਹਾ ਬਸ ਠੀਕ ਹੈ, ਮਾਂ ਨੇ ਭੇਜਿਆ ਹੋਊਗਾ ਤੈਨੂੰ, ਤੇਰੀ ਮੰਮੀ ਨੇ ਭੇਜਿਆ ਹੋਊਗਾ। ਸੋ ਐਸ ਲੈਵਲ ਦਾ ਕੌਨਫੀਡੈਂਸ ਦੇਖ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਛੋਟਾ ਜਿਹਾ ਬੱਚਾ ਆ ਕੇ ਕਹਿੰਦਾ ਸੀਐਮ ਸਾਹਿਬ ਪੰਜ ਛੇ ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ ਜੀ, ਠੰਡ ਹੈ ਜੀ। ਸੋ ਇਹ ਇਸ ਗੱਲ ਦਾ ਹੀ ਅਸਲ 'ਚ ਪ੍ਰਤੀਕ ਹੈ ਕਿ ਜੇ ਛੋਟਾ ਜਿਹਾ ਬੱਚਾ ਵੀ ਆ ਕੇ ਮੈਨੂੰ ਕਹਿ ਸਕਦਾ, ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਮਿਲ ਸਕਦੇ ਹੋ। ਉਹ ਕਹਿੰਦਾ ਝਾਕੀ 'ਚ ਕਹਿੰਦਾ ਛੱਬੀ ਜਨਵਰੀ ਵਾਲੇ 'ਚ ਕੇਜਰੀਵਾਲ ਤੇ ਭਗਵੰਤ ਮਾਨ ਨੇ ਫੋਟੋ ਲਾ ਲਈ ਸੀ ਆਪਦੀ। ਉਹ ਮੈਂ ਕਿਹਾ ਭਰਾ ਕਿੱਥੇ ਲਾ ਲਈ ਸੀ, ਦਿਖਾ ਤਾਂ ਦੇ। ਕੱਲ ਪਰਸੋਂ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਨਹੀਂ ਲੱਗੀ ਸੀ। ਮੈਂ ਕਿਹਾ ਹੁਣ ਦੱਸਗਾ ਭਲਾ ਕੀ ਹੋਇਆ? ਨਿੱਜੀ ਸੋਚ ਸੀ ਕਹਿੰਦੇ। ਲੈ ਹਾਏ ਓਏ ਰੱਬਾ, ਨਿੱਜੀ ਸੋਚਾਂ ਵਾਲੇ ਬਹੁਤ ਪਏ ਇੱਕ ਤਾਂ ਇੱਥੇ। ਉਹ ਬਣੇ ਨੇ ਆਪਣੇ ਰੋੜੇ, ਉਹ ਪੰਜਾਬ ਦੇ ਰਾਹਾਂ 'ਚ ਉਹ ਰੋੜੇ ਬਣੇ ਨੇ। ਕੋਈ ਫੰਕਸ਼ਨ ਕਰ ਲਈਏ, ਕੋਈ ਪੋਜ਼ਿਟਿਵ ਫੰਕਸ਼ਨ ਕਰ ਲਈਏ, ਉਹਨੇ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਕਿਚ ਕਿਚ ਮੁਕਾਉਂਦੇ ਆ ਯਾਰ, ਆ ਜਾਓ ਉੱਥੇ ਲੁਧਿਆਣੇ ਡਿਬੇਟ ਕਰਦੇ ਆ ਇੱਕ ਨਵੰਬਰ ਨੂੰ, ਕੋਈ ਨਹੀਂ ਆਇਆ ਉੱਥੇ। ਆਇਆ ਕੋਈ ਉੱਥੇ? ਤੁਸੀਂ ਦੇਖਿਆ ਹੋਣਾ ਸਾਰਾ, ਕੋਈ ਆਇਆ? ਕਿਉਂ ਨਹੀਂ ਆਏ? ਕਿਉਂਕਿ ਪੱਕਾ ਪਤਾ ਸੀ ਕਿ ਅੱਜ ਦੇੜੇ ਜਾਵਾਂਗੇ ਇੱਥੇ ਫਿਰ। ਔਰ ਤੋਂ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ, ਪਹਿਲਾਂ ਤੋਂ ਪਤਾ। ਜਦੋਂ ਕੈਸਟਾ ਸੀਡੀਆਂ ਕਰਦਾ ਸੀ ਨਾ, ਉਦੋਂ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ, ਤਾਂ ਮੈਨੂੰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ। ਉਹ ਇਹਨਾਂ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜ੍ਹੀਆਂ ਤਾਂ ਇਹਨਾਂ ਨੇ ਖਾ ਲਈਆਂ।
ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਦੱਸੋ ਕਿਤੇ ਨਹੀਂ ਜਾਣ ਜੋਗੇ। ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ, ਸਿੱਧਾ ਹੀ ਪਹਿਲਾਂ ਪੰਜ ਲੱਖ ਜਮ੍ਹਾਂ ਕਰਾ ਦਿਓ ਜੀ। ਕੋਈ ਸਰਕਾਰੀ ਸਕੂਲ 'ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ, ਇਨਫਰਾਸਟ੍ਰਕਚਰ ਹੀ ਹੈ ਨਹੀਂ ਸੀ ਜੀ। ਇਸ ਵਕਤ ਆਪਣੇ ਵੀਹ ਹਜ਼ਾਰ ਸਰਕਾਰੀ ਸਕੂਲ ਹੈ, ਇਸ ਵਕਤ ਸਤਾਰਾਂ ਅਠਾਰਾਂ ਹਜ਼ਾਰ ਸਰਕਾਰੀ ਸਕੂਲਾਂ 'ਚ ਕੰਮ ਚੱਲ ਰਿਹਾ। ਕਿਸੇ ਦੀ ਚਾਰ ਦੀਵਾਰੀ ਬਣ ਰਹੀ ਹੈ, ਕਿਤੇ ਸਮਾਰਟ ਰੂਮ ਬਣ ਰਹੇ ਨੇ, ਕਿਤੇ ਬਾਥਰੂਮ ਬਣ ਰਹੇ ਨੇ, ਕਿਤੇ ਫਰਨੀਚਰ ਪਹੁੰਚ ਰਿਹਾ। ਹੁਣ ਜਾ ਕੇ ਠੀਕ ਕਰਨ ਲੱਗੇ ਜੀ। ਹੁਣ ਦੇਖੋ ਤੁਸੀਂ ਪ੍ਰਾਈਵੇਟ 'ਚੋਂ ਹਟਾ ਕੇ ਬੱਚਿਆਂ ਨੂੰ ਇੱਧਰਲੇ ਪਾਸੇ ਲਾਉਣ ਲੱਗ ਗਏ। ਹੁਣ ਸਾਡੇ ਕੋਲ ਗਿਣਤੀ ਆ ਗਈ, ਸਰਕਾਰੀ 'ਚ ਲਾਉਣ ਲਾਉਣ ਲੱਗ ਗਏ। ਹੁਣ ਯਕੀਨ ਬਣ ਗਿਆ। ਗੱਲ ਤਾਂ ਯਕੀਨ ਦੀ ਹੈ, ਦੇਖੋ ਵਿਸ਼ਵਾਸ ਦੀ ਹੈ ਗੱਲ ਤਾਂ, ਗੱਲ ਆ ਕੇ ਵਿਸ਼ਵਾਸ ਤੇ ਨਿਬੜ ਜਾਂਦੀ। ਸੋ ਇੱਕ ਸ਼ਾਇਰ ਨੇ ਲਿਖਿਆ, ਉਹ ਕਹਿੰਦਾ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਸੋ ਇਹਨਾਂ ਨੂੰ ਦੁੱਕੀਆਂ ਨਾਲ ਯੱਕੇ ਮਾਰਨ ਦੀ ਆਦਤ ਪਈ ਹੋਈ ਹੈ, ਜਿਹੜੀ ਕਿ ਹੁਣ ਨਹੀਂ ਹੈ। ਬਸ ਇਹੀ ਇਹੀ ਸਭ ਤੋਂ ਵੱਡਾ ਉਹਨਾਂ ਦਾ ਅੰਦਰ ਉਹਨਾਂ ਨੂੰ ਟਿਕਣ ਨਹੀਂ ਦਿੰਦਾ ਕਿ ਆਮ ਘਰਾਂ ਦਾ ਮੁੰਡਾ ਇਸ ਕੁਰਸੀ ਤੇ ਕਿਵੇਂ ਪਹੁੰਚ ਗਿਆ। ਇੱਕ ਆਮ ਘਰ ਦਾ ਮੁੰਡਾ, ਆਮ ਘਰਾਂ ਦੇ ਮੁੰਡੇ ਉਹ ਐਮ ਐਲ ਏ ਮੰਤਰੀ ਕਿਉਂ ਬਣ ਗਏ? ਬਸ ਅਸੀਂ ਹੀ ਬਣਦੇ ਹੁੰਦੇ ਹਾਂ, ਸਾਡੇ ਪੁੱਤ ਭਤੀਜੇ ਬਣਦੇ ਹੁੰਦੇ ਆ ਬਸ। ਆਹ ਦੁੱਖ ਹੈ ਜੀ, ਹੋਰ ਕੋਈ ਦੁੱਖ ਨਹੀਂ। ਔਰ ਇਹ ਇਸ ਇਹਦਾ ਕੋਈ ਇਲਾਜ ਹੈ ਨਹੀਂ। ਇਹ ਤੁਸੀਂ ਕੀਤਾ, ਇਹ ਕੰਮ ਤਾਂ ਤੁਸੀਂ ਕੀਤਾ ਨਾ। ਜਦੋਂ ਬਾਈ ਦੇ ਵਿੱਚ ਜਦੋਂ ਰਿਜ਼ਲਟ ਆਏ ਤਾਂ ਐਡਾ ਵੱਡੇ ਵੱਡੇ ਜਿਹੜੇ ਆਪਦੇ ਆਪ ਨੂੰ ਕਹਿੰਦੇ ਸੀ ਸਾਰੇ ਥੱਲੇ। ਔਰ ਇੱਕ ਹੋਰ ਪਾ ਆਪਾਂ ਤਾਂ ਪਿੰਡਾਂ ਵਾਲੇ ਆ ਨਾ, ਦੇਸੀ ਆ ਆਪਾਂ ਤਾਂ, ਜੇ ਇੱਕ ਕੰਮ ਨਹੀਂ ਹੋਊਗਾ ਦੂਜਾ ਕਰ ਲਾਂਗੇ, ਦੂਜਾ ਨਹੀਂ ਹੋਊਗਾ ਤੀਜਾ ਕਰ ਲਾਂਗੇ। ਲੀਡਰਾਂ ਦੇ ਜਵਾਕਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਇਹਨਾਂ ਨੂੰ। ਇਹ ਤਾਂ ਜੇ ਸੱਤਾ 'ਚ ਨੇ ਤਾਂ ਠੀਕ ਨੇ, ਨਹੀਂ ਤਾਂ ਇਹਨਾਂ ਨੂੰ ਕੱਖ ਨਹੀਂ ਆਉਂਦਾ, ਇੱਕ ਦੂਜੇ 'ਚ ਵੱਜਦੇ ਫਿਰਦੇ ਰਹਿੰਦੇ ਨੇ। ਇਹ ਕਦੇ ਕੰਮ ਕੀਤਾ ਤਾਂ ਹੈ ਨਹੀਂ ਜੀ, ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਆ ਜੀ। ਸੋ ਇਹਨਾਂ ਨੂੰ ਸਿਰਫ ਇਹਨਾਂ ਦੇ ਪਿਤਾ ਜਿਹੜੇ ਨੇ ਉਹ ਉਹੀ ਸਰਦਾਰੀਆਂ ਜਿਹੀਆਂ ਜਿੰਨੇ ਚਿਰ ਕਰਾਉਣੀ ਸੀ ਕਰਾ ਗਏ। ਹੁਣ ਹੱਥ ਜਨਤਾ ਦੇ ਹੱਥ ਆ ਗਈ ਚਾਬੀ, ਖਜ਼ਾਨਾ ਸਾਡੇ ਕੋਲੇ ਹੈ ਤੇ ਮੂੰਹ ਖਜ਼ਾਨੇ ਦਾ ਜਨਤਾ ਵੱਲ ਨੂੰ ਹੈ। ਤਾਈਓ ਰੋਜ਼ ਨੌਕਰੀਆਂ ਮਿਲ ਰਹੀਆਂ ਨੇ, ਤਾਈਓ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਤਾਈਓ ਗੋਇੰਦਵਾਲ ਸਾਹਿਬ ਵਾਲੇ ਥਰਮਲ ਪਲਾਂਟ ਖਰੀਦ ਰਹੇ ਆ, ਤਾਈਓ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈਆਂ ਫ੍ਰੀ ਹੋ ਰਹੀਆਂ ਨੇ, ਤਾਈਓ ਹਸਪਤਾਲਾਂ 'ਚ ਕਾਇਆ ਪਲਟ, ਐਕਸਰੇ ਮਸ਼ੀਨਾਂ, ਐਮ ਆਰ I ਮਸ਼ੀਨਾਂ ਲੱਗ ਰਹੀਆਂ ਨੇ, ਕਿਉਂਕਿ ਜਿਹੜੇ ਪੈਸੇ ਆਉਂਦੇ ਨੇ ਉਹ ਸਿੱਧੇ ਜਨਤਾ ਵੱਲ ਨੂੰ ਜਾਂਦੇ ਨੇ। ਉਦੋਂ ਪਹਿਲਾਂ ਪੈਸੇ ਜਦੋਂ ਆਉਂਦੇ ਸੀ ਉਹ ਲੀਕ ਹੁੰਦੇ ਸੀ, ਰਾਹ 'ਚ ਇੱਧਰ ਉੱਧਰ ਹੀ ਰਹਿ ਜਾਂਦੇ ਸੀ, ਉਦੋਂ ਤੱਕ ਨਹੀਂ ਪਹੁੰਚਦੇ ਸੀ। ਅਸੀਂ ਹੁਣ ਇੱਧਰੋਂ ਲਿਆਉਂਦੇ ਹਾਂ, ਇੱਧਰ ਛੱਡ ਦਿੰਦੇ ਹਾਂ, ਹੋਰ ਸਾਡਾ ਕੋਈ ਕੰਮ ਹੀ ਨਹੀਂ ਹੁਣ। ਜੋ ਜਦੋਂ ਪਿਆਰ ਹੀ ਤੁਸੀਂ ਦੇਤਾ, ਜਿਹੜਾ ਦੁਨੀਆ ਭਰ 'ਚ ਕਿਤੇ ਕਰੰਸੀ 'ਚ ਉਹਦੀ ਕੋਈ ਮੁੱਲ ਨਹੀਂ ਹੈਗਾ ਜਿਹੜਾ ਤੁਸੀਂ ਪਿਆਰ ਦਿੰਦੇ ਹੋ। ਮੈਂ ਜਾਂਦਾ ਜਦੋਂ ਸੜਕ ਤੇ ਜਾਂਦਾ, ਕਿਤੇ ਨਾ ਕਿਤੇ ਰੋਜ਼ ਹੀ ਜਾਂਦਾ ਮੈਂ, ਮਤਲਬ ਬਜ਼ੁਰਗ ਮਾਵਾਂ, ਬਜ਼ੁਰਗ ਬਾਪੂ, ਮੁੰਡੇ, ਭੈਣਾਂ ਖੜੀਆਂ ਹੁੰਦੀਆਂ ਨੇ ਸਿਰ ਪਲੋਸਣ ਨੂੰ, ਪੁੱਤ ਜਿਉਂਦਾ ਰਹਿ, ਪੁੱਤ ਤੂੰ ਤੈਂ ਕਰੀ ਚੱਲ, ਬਸ ਤੇਰੇ ਨਾਲ ਆ। ਮੈਨੂੰ ਬੜੀ ਖੁਸ਼ੀ ਹੁੰਦੀ ਉਦੋਂ। ਮੈਂ ਯਾਰ ਆਹ ਜ਼ਮਾਨੇ 'ਚ ਕਿਸੇ ਲੀਡਰ ਨੂੰ ਇੰਨਾ ਪਿਆਰ ਮਿਲ ਰਿਹਾ। ਮੇਰੇ ਮੇਰੇ ਸ਼ਾਮ ਸ਼ਾਮ ਨੂੰ ਜਦੋਂ ਘਰੇ ਆਉਣਾ, ਆ ਪੱਗ ਪੂਰੀ ਫੁੱਲਾਂ ਨਾਲ ਭਰੀ ਹੁੰਦੀ ਹੈ, ਜਦੋਂ ਆ ਕੇ ਲਾਉਂਦੇ ਤਾਂ ਫੁੱਲ ਹੁੰਦੇ ਨੇ। ਸੋ ਮੈਂ ਕਿਹਾ ਯਾਰ ਇੱਕ ਆਹ ਹੈਗੀ ਹੈ, ਪ੍ਰਮਾਤਮਾ ਕਿੱਥੇ ਦੇਣਾ ਦੇਊਂਗਾ ਮੈਂ। ਇੱਕ ਬਸ ਤਾਂ ਹੈ ਕਿ ਫੁੱਲਾਂ ਨਾਲ ਜਿਹੜੇ ਮੇਰਾ ਗੱਡੀ ਤੇ ਮੇਰੀ ਪੱਗ ਭਰ ਦਿੰਦੇ ਆ, ਤੇ ਮਾਵਾਂ ਆਸ਼ੀਰਵਾਦ ਦਿੰਦੀਆਂ, ਬਾਪੂ ਸਿਰ ਪਲੋਸਦੇ ਆ, ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀ ਕਰਾਉਂਦੇ ਆ। ਤੇ ਦੂਜੇ ਪਾਸੇ ਮੈਂ ਕਿਹਾ ਆਹ ਨੇ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਫਰਕ ਹੈ, ਕਾਫੀ ਫਰਕ ਹੈ, ਠੀਕ ਹੈ ਨਾ? ਸੋ ਪਹਿਲੀ ਪਹਿਲੀ ਵਾਰ ਮੈਂ, ਤੁਸੀਂ ਦੇਖੋ ਮੈਨੂੰ ਕਈ ਵਾਰੀ ਕਿਹੋ ਜਿਹੀਆਂ ਗੱਲਾਂ ਮੈਂ, ਅੱਛਾ ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ ਨਾ ਮੈਂ? ਹਾਂ, ਕਈ ਵਾਰੀ ਕਿਹੋ ਜਿਹੀਆਂ ਗੱਲਾਂ ਮੈਂ ਹੁਣੇ ਇੱਕ ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਮੈਂ ਆਪਣੀ ਫੈਮਿਲੀ ਸਮੇਤ ਮੈਂ ਮੱਥਾ ਟੇਕਣ ਚਲਾ ਗਿਆ ਗੁਰਦੁਆਰਾ ਨਾਭਾ ਸਾਹਿਬ, ਜ਼ੀਰਕਪੁਰ ਤੋਂ ਮੁੜਦੇ ਹੀ ਨਾਲ ਹੀ। ਮੈਂ ਮੱਥਾ ਟੇਕ ਕੇ ਪਰਿਕਰਮਾ ਕਰਕੇ ਮੈਂ ਬਹਿ ਗਿਆ, ਕੀਰਤਨ ਸੁਣਨ ਲੱਗ। ਤਾਂ ਉਧਰ ਦੂਜੇ ਪਾਸੇ ਮਾਵਾਂ ਭੈਣਾਂ ਬੈਠੀਆਂ ਸੀ। ਉਧਰੋਂ ਇੱਕ ਬੱਚਾ ਆਇਆ, ਛੇਵੀਂ ਚ ਪੜ੍ਹਦਾ ਸੀ ਉਹ। ਬੱਚਾ ਆ ਕੇ ਮੈਨੂੰ ਸਿੱਧਾ ਹੀ ਆ ਕੇ ਮੈਨੂੰ ਕਹਿੰਦਾ, ਸਤਿ ਸ੍ਰੀ ਅਕਾਲ ਸੀਐਮ ਸਾਹਿਬ। ਮੈਂ ਕਿਹਾ ਸਤਿ ਸ੍ਰੀ ਅਕਾਲ ਬੇਟਾ। ਸੀਐਮ ਸਾਹਿਬ, ਪੰਜ ਛੇ ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ। ਮੈਂ ਕਿਹਾ ਮੈਂ ਕਿਹਾ ਕਮਾਲ ਦਾ ਕੌਨਫੀਡੈਂਸ ਹੈ ਯਾਰ। ਠੰਡ ਹੈ ਕਹਿੰਦਾ, ਨਾਨਕੇ ਆਏ ਹੋਏ ਆ। ਮੈਂ ਕਿਹਾ ਬਸ ਠੀਕ ਹੈ, ਮਾਂ ਨੇ ਭੇਜਿਆ ਹੋਊਗਾ ਤੈਨੂੰ, ਤੇਰੀ ਮੰਮੀ ਨੇ ਭੇਜਿਆ ਹੋਊਗਾ। ਸੋ ਐਸ ਲੈਵਲ ਦਾ ਕੌਨਫੀਡੈਂਸ ਦੇਖ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਛੋਟਾ ਜਿਹਾ ਬੱਚਾ ਆ ਕੇ ਕਹਿੰਦਾ ਸੀਐਮ ਸਾਹਿਬ ਪੰਜ ਛੇ ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ ਜੀ, ਠੰਡ ਹੈ ਜੀ। ਸੋ ਇਹ ਇਸ ਗੱਲ ਦਾ ਹੀ ਅਸਲ 'ਚ ਪ੍ਰਤੀਕ ਹੈ ਕਿ ਜੇ ਛੋਟਾ ਜਿਹਾ ਬੱਚਾ ਵੀ ਆ ਕੇ ਮੈਨੂੰ ਕਹਿ ਸਕਦਾ, ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਮਿਲ ਸਕਦੇ ਹੋ, ਕਿ ਅਸੀਂ ਆਪਾਂ ਆਮ ਲੋਕ ਹਾਂ, ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ, ਨਾ ਮਿਲੀਏ ਤਾਂ ਲੱਗਦਾ ਨਹੀਂ ਕਿ ਯਾਰ ਅੱਜ ਦਿਨ ਖਰਾਬ ਜਿਹਾ ਗਿਆ, ਕਿਸੇ ਨੂੰ ਮਿਲੇ ਹੀ ਨਹੀਂ ਯਾਰ। ਸੋ ਜੇ ਇੱਕ ਦੂਜੇ ਨੂੰ ਮਿਲ ਕੇ ਜਿਹੜਾ ਤਰੱਕੀਆਂ ਹੁੰਦੀਆਂ ਹੋਣ, ਕੀ ਮਾੜਾ? ਜਿਸ ਤਰ੍ਹਾਂ ਵੀ ਕੇ ਸਿੰਘ ਜੀ ਨੇ ਕਿਹਾ, ਜ਼ਮਾਨਾ ਹੈਗਾ ਕੋਆਪਰੇਸ਼ਨ ਦਾ, ਗਰੁੱਪ ਆਫ ਕੰਪਨੀਜ਼ ਦਾ, ਜ਼ਮਾਨਾ ਹੈਗਾ ਬ੍ਰੇਨਸਟਾਰਮਿੰਗ ਦਾ, ਪੱਚੀ ਪੱਚੀ ਤੀਹ ਤੀਹ ਸੌ ਸੌ ਦਿਮਾਗ ਇਕੱਠੇ ਬੈਠਣ, ਆਪਦਾ ਆਪਦਾ ਆਈਡੀਆ ਦੇਣ, ਉਹ ਚੋਂ ਬਹੁਤ ਵੱਡੀ ਗੱਲਾਂ ਨਿਕਲਦੀਆਂ ਨੇ। ਸੋ ਇਹੀ ਉਮੀਦ ਕਰਦਾ ਕਿ ਤੁਸੀਂ ਇਸ ਮੌਕੇ ਨੂੰ ਬਹੁਤ ਸੁਨਹਿਰੇ ਮੌਕੇ ਦੇ ਤੌਰ ਤੇ ਲਓਗੇ ਤੇ ਮੇਰੇ ਪੰਜਾਬ ਸਰਕਾਰ ਦੇ ਪਰਿਵਾਰ 'ਚ ਅੱਜ ਤੁਸੀਂ ਸ਼ਾਮਲ ਹੋਏ ਹੋ। ਤੁਹਾਡੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਮਾਂ ਪਿਓ ਨੂੰ, ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ ਮੇਰੇ ਵੱਲੋਂ ਦੇ ਦਿਓ, ਪੈਰੀਂ ਹੱਥ ਮੇਰੇ ਵੱਲੋਂ ਲਾਇਓ ਉਹਨਾਂ ਦੇ। ਤੇ ਇਸੇ ਤਰ੍ਹਾਂ ਆਸ਼ੀਰਵਾਦ ਤੁਹਾਡਾ ਰਿਹਾ, ਤੁਸੀਂ ਵੀ ਤੇ ਤੁਹਾਡੇ ਮਿੱਤਰ ਦੋਸਤ ਸਾਰੇ ਸਾਰੇ ਤਰੱਕੀ ਕਰਾਂਗੇ। ਔਰ ਜਿੱਦੇ ਆਪਾਂ ਸਾਰੇ ਤਰੱਕੀ ਕਰਨ ਲੱਗ ਗਏ, ਉਦੋਂ ਹੀ ਸਮਾਜ ਤਰੱਕੀ ਕਰੂਗਾ ਜੀ। ਤੇ ਸਾਡੇ ਕੋਲੇ, ਮੈਂ ਫੇਰ ਕਹਿਣਾ, ਸਾਡੇ ਕੋਲੇ ਤਾਂ ਪੈਰ ਪੈਰ ਤੇ ਸਾਡੇ ਕੋਲੇ ਗੁਰੂਆਂ ਦੇ ਉਪਦੇਸ਼ ਪਏ ਨੇ, ਉਹਨਾਂ ਦੇ ਮੁਤਾਬਕ ਹੀ ਚੱਲੀਏ। ਭਗਤ ਸਿੰਘ ਜੀ ਹੋਰਾਂ ਨੇ ਇੱਕ ਸ਼ੇਰ ਲਿਖਿਆ ਕਿ ਇਸ਼ਕ ਕਰਨਾ ਸਭ ਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਭ ਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ। ਇਸ ਵਾਰ ਦਾ ਮਤਲਬ ਇਸ ਜਨਮ 'ਚ। ਵੀਹ ਸਾਲ ਦੀ ਉਮਰ 'ਚ ਲਿਖਿਆ ਸੀ, ਤੇਈ ਸਾਲ ਦੀ ਉਮਰ 'ਚ ਫਾਂਸੀ ਹੋ ਗਈ ਸੀ। ਜਿਹੜੀ ਉਮਰ 'ਚ ਅੱਜ ਮੁੰਡੇ ਆਪਣੇ ਬਾਪੂ ਤੋਂ ਮੋਟਰਸਾਈਕਲ ਮੰਗਦੇ ਆ, ਉਸ ਉਮਰ 'ਚ ਭਗਤ ਸਿੰਘ ਜੀ ਮੁਲਕ ਮੰਗ ਰਹੇ ਸੀ ਅੰਗਰੇਜ਼ਾਂ ਤੋਂ ਕਿ ਸਾਡਾ ਮੁਲਕ ਛੱਡ ਕੇ ਜਾਓ, ਸਾਡਾ ਮੁਲਕ ਹੈ। ਸੋ ਅਸੀਂ ਉਹਨਾਂ ਨੂੰ ਹਰ ਵਕਤ ਦਿਲ 'ਚ ਯਾਦ ਵੀ ਰੱਖਦੇ ਹਾਂ ਤੇ ਅਸੀਂ ਉਹਨਾਂ ਦਾ ਮਾਨ ਸਨਮਾਨ ਵੀ ਕਰਦੇ ਹਾਂ। ਆ ਛੱਬੀ ਜਨਵਰੀ ਵਾਲੀਆਂ ਝਾਕੀਆਂ ਕਹਿੰਦੇ ਰਿਜੈਕਟਡ। ਭਗਤ ਸਿੰਘ ਜੀ ਦੀ ਝਾਕੀ ਬਣਾਈ, ਉਹ 'ਚ ਊਧਮ ਸਿੰਘ ਜੀ, ਉਹਦੇ 'ਚ ਕਰਤਾਰ ਸਿੰਘ ਸਰਾਭਾ ਜੀ, ਲਾਲਾ ਲਾਜਪਤ ਰਾਏ ਜੀ, ਉਹ 'ਚ ਜਲਿਆਂਵਾਲੇ ਬਾਗ ਦਾ ਸਾਕਾ, ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਦਿਖਾਇਆ। ਫਿਰ ਦੂਜੇ 'ਚ ਮਾਈ ਭਾਗੋ, ਉਹ ਜਿਹੜੀ ਪਹਿਲੀ ਸਿੱਖ ਵਾਰੀਅਰ ਲੇਡੀ ਸੀਗੀ, ਉਹ ਘੋੜੇ ਦੇ ਉੱਤੇ ਉਹਨੇ ਬਹੁਤ ਵਧੀਆ ਉਹਨਾਂ ਦੀ ਝਾਕੀ ਬਣਾਈ ਅਸੀਂ। ਤੇ ਮਾਈ ਭਾਗੋ ਟ੍ਰੇਨਿੰਗ ਸੈਂਟਰ ਚੱਲਦਾ ਫੌਜ ਦੇ ਵਿੱਚ ਕੁੜੀਆਂ ਭਰਤੀ ਕਰਨ ਦਾ ਮੋਹਾਲੀ 'ਚ, ਉਹ ਵੀ ਅਸੀਂ ਦਿਖਾਇਆ ਨਾਰੀ ਸ਼ਕਤੀ ਦੇ ਤੌਰ ਤੇ, ਠੀਕ ਹੈ ਨਾ। ਪੰਜਾਬ ਦਾ ਕਲਚਰ ਦਿਖਾਇਆ, ਰਿਜੈਕਟ ਕਰਤੀਆਂ। ਹੇ, ਇਹ ਕੌਣ ਬੰਦੇ ਨੇ ਵੀ ਜਿਹੜੇ ਭਗਤ ਸਿੰਘ ਨੂੰ ਰਿਜੈਕਟ ਕਰ ਦਿੰਦੇ ਨੇ? ਇਹਨਾਂ ਦਾ ਕੀ ਦੇਣਾ ਵੀ ਦੇਸ਼ ਨੂੰ? ਮੈਂ ਕੋਈ ਗੱਲ ਨਹੀਂ, ਤੁਸੀਂ ਰਿਜੈਕਟ ਕਰਤੀਆਂ। ਸਾਰੇ ਪੰਜਾਬ 'ਚ ਛੱਬੀ ਜਨਵਰੀ ਤੋਂ ਬਾਅਦ ਨਾ ਸਾਰੇ ਪੰਜਾਬ 'ਚ, ਤੁਹਾਡੇ ਪਿੰਡਾਂ 'ਚ ਵੀ ਝਾਕੀਆਂ ਸਾਰੇ ਪੰਜਾਬ 'ਚ ਦਿਖਾਊਂ ਵੀ ਆਹ ਆਹ ਝਾਕੀਆਂ ਨੇ ਤੇ ਆਹ ਦੇਖ ਲਓ ਇਹ 'ਚ ਕੀ ਗਲਤ ਹੈ।